ਦੇਖ ਬਈ ਕਾਕਾ, ਕੇਸ ਤਾਂ ਤੇਰਾ ਹੁਣ ਵੱਟ ਤੇ ਪਿਆ, ਬਸ ਤੇਰੀਆਂ ਪੰਜ ਚਾਰ ਪੇਸ਼ੀਆਂ ਹੋਰ ਪੈਣੀਆਂ ਤੇ ਸੱਤ ਹਜ਼ਾਰ ਰੁਪਈਆ ਤੇਰਾ ਲੱਗੂਗਾ ਤੇ ਬਸ ਮੋਬਾਈਲ ਤੇਰੇ ਹੱਥ 'ਚ।
ਉਹ ਵਕੀਲ ਸਾਹਿਬ, ਹੁਣ ਤੱਕ ਜਿੰਨੇ ਪੈਸੇ ਤੁਸੀਂ ਲੈ ਚੁੱਕੇ ਹੋ, ਓਨੇ 'ਚ ਮੇਰਾ ਨਵਾਂ ਐਪਲ ਦਾ ਫੋਨ ਆ ਜਾਣਾ ਸੀ।
ਹੈਂ, ਐਪਲ ਇੰਨਾ ਸਸਤਾ ਹੋ ਗਿਆ?
ਹੈਂ।
ਕੀ ਹੋਇਆ ਮੇਜਰ, ਤੂੰ ਇੰਨਾ ਮੂੰਹ ਲਮਕਾਇਆ?
ਉਹ ਹੋਣਾ ਕੀ ਹੈ, ਉਹ ਤਾਰੀ ਨਹੀਂ ਹੈ, ਉਹਦੇ ਨਾਲ ਫੇਰ ਲੜਾਈ ਹੋ ਗਈ।
ਤਾਰੀ ਤੇਰਾ ਗੁਆਂਢੀ, ਕੀ ਹੋ ਗਿਆ?
ਹੋਣਾ ਕੀ ਹੈ, ਉਹ ਦੋ ਜਾਣੇ ਸੀ, ਮੈਂ ਇਕੱਲਾ ਸੀ, ਨਾਲੇ ਤਾਂ ਮੈਨੂੰ ਕੁੱਟਿਆ, ਨਾਲੇ ਮੈਨੂੰ ਗਾਲਾਂ ਕੱਢੀਆਂ।
ਕਿਤੇ ਨੀਲ ਨੂਲ ਪਿਆ ਹੋਵੇ, ਕੋਈ ਹੱਡੀ ਹੁੱਡੀ ਟੁੱਟੀ ਹੋਵੇ।
ਇਹੋ ਜਿਹਾ ਤਾਂ ਕੁਝ ਨਹੀਂ।
ਓਹੋ ਯਾਰ, ਕਿਤੇ ਜੇ ਤੇਰੀ ਹੱਡੀ ਟੁੱਟੀ ਹੁੰਦੀ ਜਾਂ ਕਿਸੇ ਨੇ ਦੇਖਿਆ ਹੁੰਦਾ ਜਾਂ ਕੋਈ ਨੀਲ ਨੂਲੇ ਪਿਆ ਹੁੰਦਾ, ਮੈਂ ਕਹਿੰਦਾ ਪੜਨੇ ਪਾ ਦਿੰਦਾ, ਪੜਨੇ ਤੇਰੇ ਪੈਰਾਂ 'ਚ ਨਾ ਲੀਕਾਂ ਕਢਾ ਦਿੰਦਾ, ਪਤਾ ਲੱਗਦਾ ਵੀ ਵਕੀਲ ਦੇ ਯਾਰ ਨਾਲ ਪੰਗਾ ਲਿਆ।
ਅੱਛਾ, ਹੁਣ ਕੁਝ ਨਹੀਂ ਹੋ ਸਕਦਾ?
ਨਹੀਂ ਯਾਰ।
ਉਹ ਕੀ ਗੱਲ ਹੋ ਗਈ?
ਉਹ ਹੋਣਾ ਕੀ ਹੈ, ਤਾਰੀ ਨਾਲ ਅੱਜ ਫੇਰ ਪੰਗਾ ਪੈ ਗਿਆ।
ਉਹ ਤੇਰਾ ਆਏ ਦਿਨ ਤਾਰੀ ਨਾਲ ਪੰਗਾ ਪਿਆ ਹੀ ਰਹਿੰਦਾ, ਅੱਜ ਕੀ ਹੋ ਗਿਆ?
ਹੋਣਾ ਕੀ ਹੈ, ਉਹ ਦੋ ਜਾਣੇ ਸੀ, ਮੈਂ ਇਕੱਲਾ, ਨਾਲੇ ਤਾਂ ਮੈਨੂੰ ਕੁੱਟਿਆ, ਨਾਲੇ ਗਾਲਾਂ ਕੱਢੀਆਂ।
ਉਹ ਸੱਟਾਂ ਸੁੱਟਾਂ ਵੱਜੀਆਂ ਹੋਣੀਆਂ ਕਿਤੇ?
ਸੱਟਾਂ ਤਾਂ ਨਹੀਂ ਵੱਜੀਆਂ, ਪਰ ਗਾਲਾਂ ਬਹੁਤ ਕੱਢੀਆਂ ਮੈਨੂੰ।
ਉਹ ਖੂਨ ਆਇਆ ਹੋਣਾ ਕਿਤੇ?
ਨਹੀਂ, ਖੂਨ ਵੀ ਨਹੀਂ ਆਇਆ।
ਜੇ ਕਿਤੇ ਤੇਰੀ ਹੱਡੀ ਟੁੱਟੀ ਹੁੰਦੀ, ਫੱਟ ਫੁੱਟ ਪਿਆ ਹੁੰਦਾ ਨਾ, ਤਾਰੀ ਨੂੰ ਪੜਨੇ ਪਾ ਦੇਣਾ ਸੀਗਾ, ਪੈਰਾਂ 'ਚ ਲੀਕਾਂ ਕਢਾ ਦੇਣੀਆਂ ਸੀਗੀਆਂ, ਨਾਲੇ ਉਹਨੂੰ ਪਤਾ ਲੱਗਦਾ ਡਾਕਟਰ ਦੇ ਯਾਰ ਨਾਲ ਪੰਗਾ ਪਿਆ ਹੈ।
ਉਹ ਜਿਹੜੀਆਂ ਮੈਨੂੰ ਗਾਲਾਂ ਕੱਢੀਆਂ ਉਹਨਾਂ ਦਾ ਕੀ?
ਉਹ ਗਾਲਾਂ ਦਾ ਮੈਡੀਕਲ ਨਹੀਂ ਨਾ ਹੁੰਦਾ।
ਫੇਰ ਹੁਣ ਕੁਝ ਨਹੀਂ ਹੋ ਸਕਦਾ?
ਉਹ ਤਾਂ ਔਖਾ ਹੀ ਆ ਯਾਰ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਆਪਣੀ ਪੰਜਾਬੀ ਚੌਪਾਟੀ ਵਿਖੇ, ਜੋ ਸਾਡੀ ਅੱਜ ਦੀ ਵੀਡੀਓ ਦੇ ਸਪਾਂਸਰ ਨੇ। ਇੱਥੇ ਤੁਸੀਂ ਤੰਦੂਰੀ ਚਾਂਪ, ਕ੍ਰਿਸਪੀ ਚਾਂਪ, ਚਾਈਨੀਜ਼ ਬਰਗਰ ਤੇ ਆਹ ਮੋਮੋਸ ਬਹੁਤ ਹੀ ਲਾਜਵਾਬ ਬਣਾਉਂਦੇ ਨੇ ਜੀ। ਤੇ ਇਹਨਾਂ ਦੀ ਸਪੈ- ਉਹ ਮੇਜਰ, ਕੀ ਗੱਲ ਹੋ ਗਈ?
ਉਹ ਹੋਣਾ ਕੀ ਹੈ, ਅੱਜ ਤਾਰੀ ਨਾਲ ਫੇਰ ਪੰਗਾ ਪੈ ਗਿਆ।
ਉਹ ਅੱਜ ਕੀ ਹੋ ਗਿਆ?
ਉਹ ਦੋ ਜਾਣੇ, ਮੈਂ ਇਕੱਲਾ, ਬਹੁਤ ਕੁੱਟਿਆ, ਨਾਲੇ ਮੈਨੂੰ ਗਾਲਾਂ ਕੱਢੀਆਂ ਯਾਰ।
ਯਾਰ, ਇਹਨਾਂ ਦਾ ਰੋਜ਼ ਦਾ ਹੋ ਗਿਆ। ਐਂ ਦੱਸ, ਉੱਥੇ ਕੋਈ ਸੀਸੀਟੀਵੀ ਕੈਮਰਾ ਸੀਗਾ?
ਨਹੀਂ, ਸੀਸੀਟੀਵੀ ਦਾ ਕੋਈ ਨਹੀਂ।
ਯਾਰ, ਤੂੰ ਆਪ ਰਿਕਾਰਡਿੰਗ ਕਰ ਲੈਂਦਾ।
ਉਹ ਮੈਨੂੰ ਉਹਨਾਂ ਨੇ ਢਾਇਆ ਹੋਇਆ ਵਾ, ਥੱਲੇ ਪਿਆ ਰਿਕਾਰਡਿੰਗ ਕਰ ਲੈਂਦਾ।
ਯਾਰ, ਕਿਸੇ ਪਿੰਡ ਦੇ ਬੰਦੇ ਨੇ ਤੈਨੂੰ ਕੁੱਟ ਪੈਂਦੇ ਨੂੰ ਦੇਖਿਆ ਹੋਵੇ?
ਨਹੀਂ, ਮੈਂ ਇਕੱਲਾ ਸੀ, ਖੇਤਾਂ 'ਚ ਤਾਂ ਲੜਾਈ ਹੋਈ ਹੈ।
ਯਾਰ, ਨਾ ਤਾਂ ਕੋਈ ਸੀਸੀਟੀਵੀ ਰਿਕਾਰਡਿੰਗ ਹੈ, ਨਾ ਕਿਸੇ ਬੰਦੇ ਨੇ ਤੈਨੂੰ ਕੁੱਟ ਪੈਂਦੇ ਨੂੰ ਦੇਖਿਆ। ਇਹ ਨਾ ਖਬਰ ਚੱਲਣੀ ਨਹੀਂ ਹੈ। ਇਹਦੀ ਕੀ ਰਿਪੋਰਟ ਕਰੂੰਗਾ ਮੈਂ? ਜੇ ਕਿਤੇ ਉੱਥੇ ਸੀਸੀਟੀਵੀ ਤੇ ਫੁਟੇਜ ਹੁੰਦੀ ਜਾਂ ਚਾਰ ਬੰਦਿਆਂ ਨੇ ਤੈਨੂੰ ਕੁੱਟ ਪੈਂਦੇ ਨੂੰ ਦੇਖਿਆ ਹੁੰਦਾ, ਮੈਂ ਇੰਨੀ ਮਸਾਲੇਦਾਰ ਸਨਸਨੀ ਖੇਜ ਰਿਪੋਰਟ ਬਣਾਉਣੀ ਸੀ ਨਾ, ਸਾਰੇ ਪੰਜਾਬ 'ਚ ਵਾਇਰਲ ਕਰ ਦੇਣੀ ਸੀ।
ਫੇਰ ਹੁਣ ਕੁਝ ਨਹੀਂ ਹੋ ਸਕਦਾ?
ਹੁਣ ਤਾਂ ਵੀਰੇ ਕੁਝ ਨਹੀਂ ਹੋਣਾ। ਇੱਕ ਹਾਂ, ਰਾਜਮਾ ਚਾਵਲ, ਚਨਾ ਚਾਵਲ।
ਕੀ ਹੋ ਗਿਆ?
ਉਹ ਤਾਰੀ ਨਾਲ ਅੱਜ ਫੇਰ ਪੰਗਾ ਪੈ ਗਿਆ।
ਅੱਜ ਕੀ ਗੱਲ ਹੋ ਗਈ?
ਉਹ ਹੋਣਾ ਕੀ ਆ, ਉਹ ਦੋ ਜਾਣੇ, ਮੈਂ ਇਕੱਲਾ, ਮੈਨੂੰ ਘੇਰ ਕੇ ਕੁੱਟਿਆ।
ਉਹਨਾਂ ਦਾ ਰੋਜ਼ ਦਾ ਹੀ ਕੰਮ ਹੋ ਗਿਆ। ਮੈਂ ਉਹਨੂੰ ਪੜਨੇ ਪਾ ਕੇ ਆਨਾ, ਖੜ ਜਾ।
ਉਹ ਗੱਲ ਤਾਂ ਸੁਣ। ਉਹ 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 ਤੂੰ ਕਿੱਧਰ ਚਲਾ ਗਿਆ ਸੀ?
ਮੈਂ ਤਾਰੀ ਤੇ ਉਹਦੇ ਨਾਲ ਦੇ ਦਾ ਹਿਸਾਬ ਕਰਕੇ ਆਇਆ, ਹੁਣ ਨਹੀਂ ਪੰਗਾ ਲੈਂਦੇ ਤੇਰੇ ਨਾਲ ਉਹ। ਅੱਛਾ ਐ ਤਾਂ ਦੱਸ, ਗੱਲ ਹੋਈ ਕੀ ਸੀ?